ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ Nagaland State Dear ਦੋ ਹਜ਼ਾਰ ਪਹਿਲੀ ਮੰਥਲੀ ਲੋਟਰੀ ਬਾਰੇ। ਇਹ ਲੋਟਰੀ ਦਾ ਡਰਾ ਜਿਹੜਾ ਹੈ ਚੌਦਾਂ ਫਰਵਰੀ ਨਿਕਲਣ ਜਾ ਰਿਹਾ, ਸਿਰਫ ਚਾਰ ਦਿਨ ਰਹਿ ਗਏ ਆ। ਤੁਸੀਂ ਵੀ ਜਾ ਕੇ ਲੋਟਰੀ ਖਰੀਦ ਲਿਓ, ਕਿਉਂਕਿ ਇਹਦਾ ਪਹਿਲਾ ਪ੍ਰਾਈਜ਼ ਜਿਹੜਾ ਇੱਕ ਕਰੋੜ ਰੁਪਏ ਦਾ ਨਿਕਲਣ ਜਾ ਰਿਹਾ। ਦੋ ਹਜ਼ਾਰ ਦੀ ਟਿਕਟ ਜ਼ਰੂਰ ਮਹਿੰਗੀ ਆ, ਪਰ ਇਹ ਵਿੱਚ ਜਿਹੜੀ ਸਕੀਮ ਹੈ ਸਿਰਫ ਵੀਹ ਹਜ਼ਾਰ ਟਿਕਟਾਂ ਚੋਂ ਇਨਾਮ ਨਿਕਲਣਾ, ਇਹਦੀ ਖਾਸ ਗੱਲ ਇਹ ਆ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਵਾਂ, ਵੀਹ ਹਜ਼ਾਰ ਟਿਕਟਾਂ ਚੋਂ ਇਨਾਮ ਨਿਕਲਣਾ, ਦਸ ਹਜ਼ਾਰ ਏ 'ਚ ਆ ਤੇ ਦਸ ਹਜ਼ਾਰ ਬੀ 'ਚ ਆ। ਪਹਿਲੇ ਦੋ ਪ੍ਰਾਈਜ਼ ਇਹ ਸੀਰੀਜ਼ ਨਾਲ ਆਉਣੇ ਆ। ਹੁਣ ਦੇਖੋ, ਬੀ 'ਚ ਆ ਗਿਆ ਪਹਿਲਾ ਪ੍ਰਾਈਜ਼ ਪਝੱਤਰ ਪੈਂਹਠ ਤੇ, ਇਹ ਲੁਧਿਆਣੇ ਲੱਗਾ ਸੀਗਾ ਪਹਿਲਾ ਪ੍ਰਾਈਜ਼। ਦੂਸਰਾ ਦਸ ਲੱਖ ਰੁਪਏ ਦਾ ਸੀਗਾ, ਅਨਸੋਲਡ ਚੱਲ ਗਿਆ ਸੀਗਾ। ਇਹ ਲੋਟਰੀ ਜਿਹੜੀ ਗਰੰਟੀ ਨਹੀਂ ਹੈਗੀ, ਅਨਸੋਲਡ ਵੀ ਜਾ ਸਕਦਾ, ਵਿਕੀਆਂ ਹੋਈਆਂ ਟਿਕਟਾਂ 'ਚ ਵੀ ਆ ਸਕਦਾ। ਫਿਰ ਹੈਗਾ ਨੌ ਹਜ਼ਾਰ ਦੇ ਵੀਹ ਪ੍ਰਾਈਜ਼, ਸੱਤ ਹਜ਼ਾਰ ਦੇ ਵੀਹ ਪ੍ਰਾਈਜ਼ ਨਿਕਲਣੇ ਆ, ਛੇ ਹਜ਼ਾਰ ਦੇ ਵੀ ਵੀਹ ਪ੍ਰਾਈਜ਼ ਆ, ਪੰਜ ਹਜ਼ਾਰ ਦੇ ਚਾਲੀ ਪ੍ਰਾਈਜ਼ ਆ। ਫਿਰ ਹੈਗਾ ਜੀ ਚਾਰ ਹਜ਼ਾਰ ਦੇ ਵੀ ਚਾਲੀ ਪ੍ਰਾਈਜ਼ ਨਿਕਲਣੇ ਆ। ਐਂਡਲਾ ਪ੍ਰਾਈਜ਼ ਹੈਗਾ ਜੀ ਦੋ ਹਜ਼ਾਰ ਰੁਪਏ ਦਾ, ਅੱਠ ਸੌ ਪ੍ਰਾਈਜ਼ ਨਿਕਲਣੇ ਆ। ਸਕੀਮ ਜਿਹੜੀ ਵੀਹ ਹਜ਼ਾਰ ਟਿਕਟਾਂ ਚੋਂ ਇਨਾਮ ਨਿਕਲਣਾ, ਇਹ ਉਹ ਲੋਟਰੀ ਆ, ਸਿਰਫ ਚਾਰ ਦਿਨ ਰਹਿ ਗਏ ਆ। ਤੁਸੀਂ ਵੀ ਜਾ ਕੇ ਟਿਕਟ ਖਰੀਦ ਲਿਓ, ਕਿਉਂਕਿ ਵੀਹ ਹਜ਼ਾਰ ਟਿਕਟਾਂ ਚੋਂ ਸਾਰਾ ਇਨਾਮ ਨਿਕਲਣਾ ਆ। ਤੇ ਬਾਕੀ ਹੋਰ ਵੀ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜਾ ਪਿਛਲਾ ਡਰਾ ਹੋ ਕੇ ਹਟਿਆ ਸੀਗਾ, ਇਹਨਾਂ ਨੂੰ ਲੱਗਾ ਸੀਗਾ ਜੀ ਪਹਿਲਾ ਪ੍ਰਾਈਜ਼, ਠੀਕ ਹੈ ਜੀ। ਇਹ ਟਿਕਟ ਫੜੀ ਆ ਨਾ, ਵੀਹ 'ਚ ਆਇਆ ਸੀਗਾ ਪਝੱਤਰ ਪੈਂਹਠ ਤੇ, ਏਕਮਕਾਰ ਲੋਟਰੀ ਵਾਲੇ ਦੇ ਲੱਗਾ ਸੀਗਾ ਪਹਿਲਾ ਪ੍ਰਾਈਜ਼, ਲੁਧਿਆਣੇ ਲੱਗਾ ਸੀਗਾ ਪਹਿਲਾ ਪ੍ਰਾਈਜ਼ ਜਿਹੜਾ ਸੀਗਾ ਲੱਗਾ, ਠੀਕ ਹੈ ਜੀ। ਤੇ ਬਾਕੀ ਤੁਸੀਂ ਵੀ ਲੋਟਰੀ ਹਮੇਸ਼ਾ ਦੁਕਾਨ ਤੋਂ ਜਾ ਕੇ ਖਰੀਦਣੀ ਆ। ਇਹਦਾ ਜਿਹੜਾ ਡਰਾ ਆ ਚੌਦਾਂ ਫਰਵਰੀ ਨਿਕਲਣ ਜਾ ਰਿਹਾ, ਰਿਜ਼ਲਟ ਵੀ ਤੁਹਾਨੂੰ ਮੈਂ ਹੀ ਦੱਸ ਦੇਣਾ, ਇਸ ਕਰਕੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਬਾਕੀ ਜੇ ਤੁਸੀਂ ਟਿਕਟ ਖਰੀਦੀ ਆ ਤਾਂ ਬਹੁਤ ਵਧੀਆ ਗੱਲ ਆ, ਦੁਕਾਨ ਤੋਂ ਜਾ ਕੇ ਟਿਕਟ ਖਰੀਦਣੀ ਆ, ਜਾਂ ਤੁਸੀਂ ਬਾਈ ਪੋਸਟ ਵੀ ਮੰਗਾ ਸਕਦੇ ਜੇ ਤੁਹਾਨੂੰ ਕੋਈ ਦੁਕਾਨਦਾਰ ਦਾ ਜਾਣਦਾ ਹੈ, ਠੀਕ ਹੈ ਜੀ। ਇਹਦੇ ਵਿੱਚ ਪਹਿਲਾ ਪ੍ਰਾਈਜ਼ ਜਿਹੜਾ ਇੱਕ ਕਰੋੜ ਦਾ ਆ, ਪਰ ਇਹ ਲੋਟਰੀ ਜਿਹੜੀ ਗਰੰਟਡ ਹੋਣੀ ਚਾਹੀਦੀ ਆ। ਦੇਖੋ, ਵੀਹ ਹਜ਼ਾਰ ਟਿਕਟਾਂ ਦੀ ਸਕੀਮ ਹੈ, ਪਰ ਲੋਟਰੀ ਜਿਹੜੀ ਗਰੰਟ ਨਹੀਂ ਹੈਗੀ, ਪਹਿਲਾ ਪ੍ਰਾਈਜ਼ ਅਨਸੋਲਡ ਵੀ ਜਾ ਸਕਦਾ, ਠੀਕ ਹੈ ਜੀ। ਇਹ ਡੀਅਰ ਕੰਪਨੀ ਦੀ ਮਰਜ਼ੀ, ਉਹਨੇ ਗਰੰਟ ਦੇਣਾ ਜਾਂ ਨਹੀਂ ਦੇਣਾ, ਇਹ ਉਹਨਾਂ ਦੀ ਮਰਜ਼ੀ ਆ। ਉਹਨੇ ਪਹਿਲਾਂ ਦੱਸਤਾ, ਪਹਿਲਾ ਪ੍ਰਾਈਜ਼ ਜਿਹੜਾ ਇੱਕ ਕਰੋੜ ਦਾ ਨਿਕਲਣਾ ਉਹ ਗਰੰਟਡ ਨਹੀਂ ਹੈਗਾ, ਅਨਸੋਲਡ ਵੀ ਜਾ ਸਕਦਾ, ਵਿਕੀਆਂ ਟਿਕਟਾਂ 'ਚ ਵੀ ਆ ਸਕਦਾ। ਪਿਛਲੀ ਵਾਰ ਜਿਹੜਾ ਲੁਧਿਆਣੇ ਲੱਗਾ ਸੀਗਾ, ਇਹ ਨੰਬਰ 'ਤੇ ਲੱਗਾ ਸੀਗਾ ਪਝੱਤਰ ਪੈਂਹਠ 'ਤੇ, ਬੀ ਸੀਰੀਜ਼ ਵਿੱਚ ਆਇਆ ਸੀ। ਹੁਣ ਜਿਹਨੂੰ ਇਹ ਹੋਇਆ ਟਿਕਟ, ਉਹਨੂੰ ਕੋਈ ਪ੍ਰਾਈਜ਼ ਨਹੀਂ ਮਿਲਣਾ, ਠੀਕ ਹੈ ਜੀ। ਹੁਣ ਇਹ 'ਚ ਵਿੱਚ ਦਸ ਲੱਖ ਦਾ ਲੱਗਾ, ਇਹ ਸਰਕਾਰ ਨੂੰ ਵਾਪਸ ਚਲ ਗਿਆ ਸੀ, ਪਰ ਟਿਕਟ ਵਿਕੀ ਨਹੀਂ ਸੀਗੀ। ਇਹ ਤੀਹ ਜ਼ੀਰੋ ਪੰਜ 'ਤੇ ਲੱਗਾ ਸੀਗਾ, ਠੀਕ ਹੈ ਜੀ। ਪਹਿਲਾ ਦੂਸਰੇ ਪ੍ਰਾਈਜ਼ ਲਈ ਤੁਸੀਂ ਲੋਟਰੀ ਸਿਰਫ ਸੀਰੀਜ਼ 'ਤੇ ਚਾਰ ਨੰਬਰ ਮੈਚ ਕਰਨੇ, ਬਾਕੀ ਨੌ ਹਜ਼ਾਰ, ਸੱਤ ਹਜ਼ਾਰ, ਛੇ ਹਜ਼ਾਰ, ਪੰਜ ਹਜ਼ਾਰ, ਚਾਰ ਹਜ਼ਾਰ ਅਤੇ ਦੋ ਹਜ਼ਾਰ ਪ੍ਰਾਈਜ਼। ਇੱਥੇ ਤੁਸੀਂ ਲੋਟਰੀ ਸਿਰਫ ਚਾਰ ਨੰਬਰ ਮੈਚ ਕਰਨੇ ਆ, ਪਹਿਲੇ ਦੋ ਪ੍ਰਾਈਜ਼ ਨੂੰ ਛੱਡ ਕੇ, ਠੀਕ ਹੈ ਜੀ। ਜੇ ਤੁਹਾਡੇ ਕੋਲ ਬਜਟ ਹੋਇਆ, ਤੁਸੀਂ ਸੇਮ ਨੰਬਰ ਦੀਆਂ ਟਿਕਟਾਂ ਖਰੀਦ ਲਿਓ। ਇਹਦਾ ਫਾਇਦਾ ਇਹ ਆ, ਪਹਿਲੇ ਦੋ ਪ੍ਰਾਈਜ਼ ਤੁਹਾਡੇ ਮਿਸ ਨਹੀਂ ਹੋਣਗੇ। ਬਾਕੀ ਜੇ ਤੁਹਾਡਾ ਨੌ ਹਜ਼ਾਰ 'ਚ ਲੱਗਦਾ ਪ੍ਰਾਈਜ਼ ਤਾਂ ਤੁਹਾਨੂੰ ਅਠਾਰਾਂ ਹਜ਼ਾਰ ਰੁਪਏ ਮਿਲ ਜਾਣੇ, ਜੇ ਸੱਤ ਹਜ਼ਾਰ 'ਚ ਲੱਗਦਾ ਤਾਂ ਚਾਰ ਹਜ਼ਾਰ, ਜੇ ਛੇ ਹਜ਼ਾਰ 'ਚ ਲੱਗਾ ਤਾਂ ਬਾਰਾਂ ਹਜ਼ਾਰ, ਜੇ ਪੰਜ ਹਜ਼ਾਰ 'ਚ ਲੱਗੇ ਤਾਂ ਦਸ ਹਜ਼ਾਰ, ਜੇ ਚਾਰ ਹਜ਼ਾਰ 'ਚ ਲੱਗੇ ਤਾਂ ਅੱਠ ਹਜ਼ਾਰ। ਐਂਡ ਵਾਲਾ ਪ੍ਰਾਈਜ਼ ਦੋ ਹਜ਼ਾਰ ਦਾ, ਜੇ ਇਹਦੇ ਵਿੱਚ ਲੱਗ ਗਿਆ ਤਾਂ ਚਾਰ ਹਜ਼ਾਰ ਰੁਪਏ ਤੁਹਾਨੂੰ ਮਿਲ ਜਾਣਾ।
ਇਹ ਜਿਹੜੀ ਲੋਟਰੀ ਆ, ਨਾਗਾਲੈਂਡ ਸਟੇਟ ਦੀ ਲੋਟਰੀ ਆ, ਪਰ ਇਹ ਲੋਟਰੀ ਜਿਹੜੀ ਗਰੰਟਡ ਹੋਣੀ ਚਾਹੀਦੀ ਹੈ। ਮੇਰਾ ਤਾਂ ਸੁਝਾਅ ਇਹੀ ਆ, ਵੀਹ ਹਜ਼ਾਰ ਟਿਕਟਾਂ ਚੋਂ ਇਨਾਮ ਨਿਕਲਣਾ, ਲੋਟਰੀ ਗਰੰਟਡ ਕਰੇ। ਜੇ ਤੁਸੀਂ ਚਾਹੁੰਦੇ ਹੋ ਲੋਟਰੀ ਗਰੰਟਡ ਕਰੇ ਤਾਂ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ। ਜੇ ਤੁਸੀਂ ਕਮੈਂਟ ਕਰਦੇ ਆ ਤਾਂ ਲੋਟਰੀ ਦੀ ਜਿਹੜੀ ਆਪਣੀ ਵੀਡੀਓ ਆ, ਕਈ ਵੇਲੇ ਡੀਅਰ ਕੰਪਨੀ ਵਾਲਿਆਂ ਤੋਂ ਪਹੁੰਚ ਜਾਂਦੀ, ਉਹਨਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਹਾਂ ਵੀ ਲੋਕਾਂ ਨੂੰ ਇਹ ਲੋਟਰੀ ਗਰੰਟਡ ਚਾਹੀਦੀ ਆ। ਅਤੇ ਬਾਕੀ ਸਕੀਮ ਥੋੜ੍ਹੀ ਹੈ, ਵੀਹ ਹਜ਼ਾਰ ਟਿਕਟਾਂ ਚੋਂ ਇਨਾਮ ਨਿਕਲਦਾ। ਚੌਦਾਂ ਤਰੀਕ ਨੂੰ ਡਰਾ, ਫਰਵਰੀ ਨੂੰ ਡਰਾ, ਸੱਤ ਵਜੇ ਡਰਾ ਨਿਕਲਣਾ, ਅੱਠ ਵਜੇ ਜਿਹੜਾ ਡਰਾ ਪਬਲਿਸ਼ ਹੋ ਜਾਣਾ। ਅਤੇ ਬਾਕੀ ਮੈਂ ਵੀ ਤੁਹਾਨੂੰ ਦੱਸ ਦੂੰਗਾ ਕਿੱਥੇ ਪ੍ਰਾਈਜ਼ ਲੱਗਾ ਅਤੇ ਕਿੱਥੇ ਨਹੀਂ ਲੱਗੇ, ਠੀਕ ਹੈ ਜੀ। ਅਤੇ ਬਾਕੀ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਰਿਜ਼ਲਟ ਜਿਹੜਾ ਤੁਹਾਨੂੰ ਸਾਡੇ YouTube channel 'ਤੇ ਮਿਲ ਜਾਣਾ। ਧੰਨਵਾਦ।